ਆਦੀ ਆ ਗਏ ਜੀ ਇਹ ਤਿੰਨ ਜਿੰਦਸੋ ਅੱਜ ਅਸੀਂ ਪਹੁੰਚਿਆ ਹਲਕਾ ਕਾਦਿਆਂ ਦੇ ਪਿੰਡ ਮਲੀਏ ਚ ਸੋ ਜਿੱਥੇ ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਜਿੰਨਦਰ ਸਿੰਘ ਜੀ ਮੌਜੂਦ ਨੇ ਸੋ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਹੜੇ ਕਿਹੜੇ ਪਿੰਡ ਦੇ ਵਿਕਾਸ ਕਾਰਜ ਹੋਣ ਵਾਲੇ ਨੇ ਸੋ ਪਿਛਲੀ ਪੰਚਾਇਤ ਤੋਂ ਲੋਕ ਕਿਹੜੇ ਪਿੰਡ ਕੰਮ ਰਹਿ ਚੁੱਕੇ ਹੀ ਜੋ ਇਹਨਾਂ ਦੀ ਗੁਆਈ ਕਿ ਹੁਣ ਪੂਰੇ ਕਰਵਾਏ ਜਾਣੇ ਨੇ ਸਸਿਕਾ ਜੀ ਸਸਿਕਾ ਜੀ ਵੀ ਜੀ ਪਿੰਡ ਦੇ ਲੋਕਾਂ ਤੋਂ ਸੁਪੰਚ ਜੀ ਸੇਵਾਕੰਦਮ ਉਹ ਕੰਮ ਆਨ ਬਖਸ਼ਿਆ ਤੁਹਾਡੇ ਸਿਹਤ ਸਰਪੰਚੀਆ ਤਾਂ ਸਿਰਜਾ ਸੋ ਕੀ ਕਹਿਣਾ ਚਾਹੋਗੇ ਕਿਵੇਂ ਦੇ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਪੰਚ ਰਜਿੰਦਰ ਸਿੰਘ ਪਿੰਡ ਮੰਦੀਆਂ ਪੱਕੀਆਂ ਬਲਾਕ ਕਨੂਆ ਪਿੰਡ ਦਾ ਸਰਪੰਚ ਆ ਮੈਨੂੰ ਪਿੰਡਦਿਆ ਨੇ ਵੋਟਾਂ ਪਾ ਕੇ ਮਾਨ ਬਕਸਿਆ ਪਿੰਡ ਦਾ ਸੇਵਾਕਾਂ ਦਾ ਮੌਕਾ ਬਕਸਿਆ ਮੈਂ ਤੈਦ ਲੋ ਉਹਨਾਂ ਦਾ ਪਿੰਡ ਵਾਸੀ ਦਾ ਧੰਨਵਾਦ ਕਰਦਾ ਹਾਂ ਤੇ ਕੁਝ ਕੰਮ ਸੀ ਜਿਹੜੇ ਪਿੰਡ ਦੇ ਰਹਿ ਗਏ ਇੱਕੋ ਜਿਵੇਂ ਸੱਪੜਾਂ ਦੀ ਸਫਾਈ ਜਿੱਥੇ ਨਹੀਂ ਰਹਿ ਗਈ ਸੀ ਉਹ ਐਸੀ ਕੀਤੀ ਹੈ ਅਕੀ ਦੋ ਸੱਪੜਿਆਂ ਦੀ ਸਫਾਈ ਕਰਾਈ ਨਾਲੇ ਤੇ ਵਿਚੋਂ ਕੂਟੀ ਕਢਾਈ ਆ ਮਿੱਟੀ ਕਢਾਈ ਆ ਦੇ ਕੁਝ ਕੰਮ ਹੋ ਰਹੀ ਪਿੰਡ ਦੇ ਪਿੰਡ ਚ ਬੈਂਚ ਲਵਾਏ ਜਿਵੇਂ ਉਹ ਕੰਮ ਕਰਾਏ ਆ ਕੁਝ ਥੋੜੇ ਕੰਮ ਹੋ ਰਹੇ ਨੇ ਜਿਹੜੇ ਕਰਾਉਣ ਵਾਲੇ ਆ ਜੇ ਸਾਡੇ ਉਹ ਪਿਛਲੀ ਪੰਚਾਇਤ ਤੋਂ ਲੋਕ ਕਿਹੜੇ ਅਧੂਰੇ ਕੰਮ ਰਹਿ ਗਏ ਸੀ ਜੋ ਤੁਹਾਡੀ ਗਵਾਈ ਹੁਣ ਪੂਰੇ ਕਰਾਈਆਂ ਹਾਂਜੀ ਥੋੜੀਆਂ ਗਲੀਆਂ ਰਹਿ ਗਈਆਂ ਹੈਗੀਆਂ ਤਿੰਨ ਚਾਰ ਬੰਨ ਵਾਲੀਆਂ ਉਹ ਅਸੀਂ ਹੁਣ ਬਣਾਉਣ ਲੱਗੇ ਆ ਇੱਕ ਸਾਡੇ ਸ਼ਮਸ਼ਾਨ ਘਰ ਵਾਸਤੇ ਸੈਟ ਵੈ ਗਿਆ ਇਸ ਬਣਾਉਣ ਵਾਲਾ ਉਹ ਅਸੀਂ ਮੱਤੇ ਵਿੱਚ ਪਾਇਆ ਵਾ ਤੇ ਥੋੜੇ ਦਿਨ ਤੱਕ ਉਹ ਵੀ ਬਣਾਵਾਂਗੇ ਉਹ ਸਰਪੰਚ ਸਾਹਿਬ ਰਸਨ ਕਾਰ ਦੀ ਸਮੱਸਿਆ ਕਾਫੀ ਪਿੰਡਾਂ ਚ ਹੁੰਦੀ ਹੈ ਜਿਹੜੇ ਝੋਗ ਲੋਕ ਹੁੰਦੇ ਹਨ ਉਹਨਾਂ ਦੇ ਰਸਨ ਕਾਰ ਨਹੀਂ ਮੰਡ ਗਰੀਬ ਸਿੰਘ ਦਾ ਰਸਨ ਨਹੀਂ ਪਹੁੰਚਦਾ ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਨੂੰ ਇਦਾਂ ਸਮੱਸਿਆ ਹੈਗੀ ਨਹੀਂ ਸਾਡੇ ਪਿੰਡ ਲਗਭਗ ਠੀਕ ਹੀ ਹੈ ਜੀ ਰਸਨ ਦੀ ਕੋਈ ਸਮੱਸਿਆ ਨਹੀਂ ਸਾਰਿਆਂ ਨੂੰ ਮਿਲੰਦਿਆ ਹੋਣੀ ਸਾਡੇ ਰਸਨ ਆਇਆ ਹੋਇਆ ਹੈ ਤੇ ਵੰਡ ਰਿਹਾ ਹੈ ਪਿੰਡ ਦੇ ਵਿੱਚ ਇਹ ਵੀ ਸਮੱਸਿਆ ਰਸਨ ਦੀ ਕੋਈ ਨਹੀਂ ਸਾਡੇ ਪਿੰਡ ਚ ਜੀ ਉਹ ਸਰਪੰਚ ਸਾਹਿਬ ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਦੇ ਜਾਂਦਾ ਉਹਨਾਂ ਬੂਟੇ ਲੱਗੇ ਹੁੰਦੇ ਨੇ ਲਾਈਟਾਂ ਲੱਗੀਆਂ ਹੁੰਦੀਆਂ ਜਦੋਂ ਪਿੰਡ ਦੇ ਵਿੱਚ ਟ੍ਰੈਕ ਕਰੀਏ ਇੱਕ ਸੋਹਣੀ ਪਾਰਕਿੰਗ ਮਿਲ ਜਾਂਦੀ ਹੈ ਉਹ ਸਟ੍ਰਕਚਰ ਵੀ ਹੁੰਦੀ ਲਾਈਟ ਵਧੀਆ ਹੁੰਦੀ ਆ। ਉਹ ਖੇਡ ਦਾ ਮੈਦਾਨ ਹੁੰਦਾ ਆਪਣਾ ਜੀਮ ਹੁੰਦੀ ਆ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ। ਉਹ ਕੈਮਰੇ ਲੱਗੇ ਹੁੰਦੇ ਇੱਕ ਵਧੀਆ ਦੇਖਣ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਚ ਕਿੰਨੀ ਇਦਾਂ ਦੀ ਸੁਖ ਸੂਤ ਹੈਗੀ? ਹਾਂਜੀ ਪਿੰਡ ਵਿੱਚ ਝੂਲੇ ਤਾਂ ਲੱਗੇ ਹੋਏ ਬੱਚਿਆਂ ਦੇ ਖੇਡਣ ਵਾਸਤੇ ਸਾਡੇ। ਬਾਕੀ ਫੁੱਲ ਬੂਟੇ ਹੀ ਪਿੰਡ ਦੇ ਵਿੱਚ ਕਾਫੀ ਲਵਾਏ ਆ। ਆਪਣੇ ਪਿੰਡ ਦੇ ਚਾਰਸ ਫਿਰ ਲਵਾਏ ਔਰ ਖਾਲੀ ਜਗ੍ਹਾ ਦੇ ਵਿੱਚ ਫੁੱਲਾਂ ਦੇ ਬੂਟੇ ਫਲਾਂ ਦੇ ਬੂਟੇ ਸਾਉ ਦਾ ਰੂਟੇ ਕਾਫੀ ਲਵਾਏ ਆ ਬਾਕੀ ਹੋਰ ਜਿਹੜੇ ਕੰਮ ਆ ਉਹ ਵੀ ਅਹੀਂ ਕਰਦੇ ਆ ਦੂਜੇ ਕੰਮ ਜਿਹੜੇ ਰਹਿ ਗਏ ਸੀ ਉਹ ਹਸਨਾ ਮੰਦਰੀਕਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੰਦਾ ਨਿਜਾਇ ਇੰਨਾ ਪਾਈ ਜਾਂਦੇ ਨੇ ਤੁਸੀਂ ਆਮ ਦੇਖਿਆ ਜਗਾ ਸੋ ਤੁਹਾਡੀ ਗਵਾਈ ਤੇ ਕਿਵੇਂ ਦੇਖਿਆ ਜਗਾ ਨਾ ਹੀ ਇਹਨੂੰ ਰੇਡਾ ਤਾਂ ਨਹੀਂ ਅਹੀਂ ਥੋੜੇ ਜੇ ਪਾਇ ਹੀ ਬੰਦੇ ਆਪਣੇ ਇੱਕ ਸੱਪੜ ਦੀ ਸਫਾਈ ਕਰਾਈ ਜਾਂਦੇ ਗਾਵੇ ਪਾ ਕੇ ਇੱਕ ਅਹੀਂ ਪੰਚਾਇਤੀ ਫੰਡ ਚੋਂ ਕਰਾਈ ਗਈ ਤੇ ਜਿਹੜੇ ਜੋਗ ਆ ਕੰਮ ਕਰਨ ਵਾਲੇ ਉਹੀ ਪਾਏ ਆ ਤੇ ਕੰਮ ਕਰਾਇਆ ਵਾ ਪਿੰਡ ਦਾ ਪਿੰਡ ਦੀ ਐਜੂਕੇਸ਼ਨ ਲੈ ਕੇ ਕੀ ਮਿਲ ਦੇ ਦਿਓ ਕੀ ਲੱਗਦਾ ਸਕੂਲ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ ਜਾਂ ਇੱਥੇ ਕੋਈ ਸਟਾਫ ਦੀ ਕਮੀ ਆ ਨਾ ਸਟਾਫ ਤਾਂ ਠੀਕ ਆ ਤਾਂ ਹੀ ਕਹਿੰਨੇ ਵੀ ਸਾਡਾ ਸਕੂਲ ਅਪਗ੍ਰੇਡ ਹੋ ਜੇ ਬਾਕੀ ਸਕੂਲ ਦੇ ਗਵਰਨਰ ਸਟੇਡੀਅਮ ਪਾਇਆ ਵਾ ਉਹ ਵੀ ਸਾਡਾ ਮਨਜ਼ੂਰ ਹੋ ਗਿਆ ਵਾ ਜਲਦੀ ਜਾਂਦੇ ਹੀ ਕੰਮ ਸ਼ੁਰੂ ਹੋ ਜਾਏਗਾ ਤੇ ਉਹ ਵੀ ਸਟੇਡੀਅਮ ਬਣ ਜਾਏਗਾ ਹਾਂਜੀ ਨੌਜਵਾਨਾਂ ਦਾ ਲਖਣ ਦੇ ਵਿੱਚ ਆਮ ਰੋਲ ਦਾ ਹੁੰਦਾ ਤੁਹਾਡੇ ਚ ਪਿੰਡ ਚ ਕਾਫੀ ਨੌਜਵਾਨ ਹੋਣਗੇ ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਕੋਲੋਂ ਕੀ ਪਲਾਨ ਹੋਵੇਗਾ ਹਾਂਜੀ ਉਹਨਾਂ ਨੂੰ ਖੇਡ ਦਾ ਸਮਾਨ ਦੇ ਕੇ ਦੇਣਾ ਸੀ ਉਹਨਾਂ ਦੀ ਮੰਗ ਹੀ ਥੋੜਾ ਸਾਨੂੰ ਕਿ ਕ੍ਰਿਕਟ ਦਾ ਸਮਾਨ ਲੈ ਆ ਦੋ ਬੱਚੇ ਜਾਂਦੇ ਕ੍ਰਿਕਟ ਖੇਡਣ ਤਾਂ ਉਹਨਾਂ ਨੂੰ ਹੀ ਕੀ ਆ ਕੇ ਲੈ ਰਹਾਂਗੇ ਤੁਮੇ ਉਹ ਖੇਡਦਾ ਮਜ਼ਾ ਹੈਗਾ ਖੇਡਦਾ ਮਜ਼ਾ ਸਕੂਲ ਦੀ ਗਰਾਊਂਡ ਹੀ ਹੈ ਜੀ ਉੱਥੇ ਖੇਡਦੇ ਆ ਜਾਂ ਫਿਰ ਦੂਰ ਚੱਲ ਜਾਂਦੇ ਜਦੋਂ ਮੈਚ ਵਗੈਰਾ ਖੇਡਦੇ ਜਿੱਥੇ ਮੈਦਾਨ ਦਾ ਉੱਥੇ ਚਲੇ ਜਾਂਦੇ ਨਹੀਂ ਤਾਂ ਆਪਣਾ ਸਕੂਲ ਦੀ ਗਰਾਊਂਡ ਚ ਖੇਡਦੇ ਤੋ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਨੇ ਮਹਿੰਮ ਚਲਾਈਆ ਆਪ ਜੀ ਦੇ ਪਿੰਨੋ ਲੈ ਕੇ ਕਿਵੇਂ ਦੇਖੇ ਸਾਡਾ ਪਿੰਡ ਜੀ ਬਹੁਤ ਵਧੀਆ ਨਸ਼ਿਆਂ ਤੋਂ ਬਚਿਆ ਹੋਇਆ ਵਾ ਅਸੀਂ ਵੀ ਪਿੰਡ ਦੇ ਵਿੱਚ ਕੈਂਪ ਲਾਏ ਆ ਦੱਸਿਆ ਲੋਕਾਂ ਨੂੰ ਇਹਦੇ ਬਾਰੇ ਜਾਗਰੂਕ ਕੀਤਾ ਵਾ ਤੇ ਠੀਕ ਚੱਲ ਰਿਹਾ ਸਾਡਾ ਆਮ ਪਿੰਡਾਂ ਦੇ ਨਾਲ ਵਧੀਆ ਚੱਲ ਰਿਹਾ ਕਾਫੀ ਹਾਨ ਆਇਆ ਇਹਨੇ ਨੁਕਸਾਨ ਕਾਫੀ ਆਇਆ ਗੁਰਦਾਸਪੁਰ ਜ਼ਿਲ੍ਹੇ ਦੀ ਗੱਲ ਕਰੀਏ ਡੇਰਾ ਬਾਬਨ ਨਾਲ ਕਦੀ ਨਾ ਨਾ ਕਥਿਆ ਤਾਂ ਕਾਫੀ ਜਿਹੜੇ ਲੋਕ ਜਿਹੜੀ ਹਨ ਜਿੱਥੇ ਚਾਏ ਨੇ ਸੋ ਜਿੱਥੇ ਸਮਾਜ ਸੇਵੀ ਜਿੱਥੇ ਬੰਦੀਆਂ ਆਪਣਾ ਫਰਜ਼ ਨਿਭਾ ਰਹੀਆਂ ਨੇ ਜੀਵਨ ਜਿਉ ਰਹੀਆਂ ਨੇ ਸਰਕਾਰ ਨੇ ਵੀ ਕਿਤਨਾ ਕਿਤਨਾ ਅਨਾਉਂਸ ਕੀਤਾ ਪਰ ਤੁਸੀਂ ਵੀ ਕਾਫੀ ਸੇਵਾ ਜਿਹੜੀ ਨਿਭਾਈ ਹੋਵੇਗੀ ਉਹ ਕੀ ਕਹਿਣਾ ਚਾਹੋਗੇ ਹਾਂਜੀ ਸੇਵਾ ਵਿੱਚ ਅਸੀਂ ਵੀ ਇਸ ਸਾਲ ਇਹ ਟਾਪੀਆਂ ਹੀ ਕਿਸੇ ਦੇ ਨਾਲ ਗਏ ਸੀ ਚਾਟਰਾਂ ਲੀਆਂ ਖੜੀਆਂ ਇੱਥੇ ਸੇਵਾ ਕਰਕੇ ਆਏ ਆ ਪਾਣੀ ਖੜਿਆਈ ਲੰਗਰ ਦਰਪਸਾਦਾ ਖੜਿਆ ਤੂੜੀ ਖੜੀ ਡੰਗਰਾਂ ਵਾਸਤੇ ਤੇ ਕਾਫੀ ਸੇਵਾ ਕੀਤੀ ਹੈ ਬਾਕੀ ਲੋਕੀ ਵੀ ਕੰਡਦੇ ਸਮਾਜ ਸੇਵੀ ਕੰਡਦੇ ਆ ਇਸ ਬਹੁਤ ਹੀ ਹੌਂਦਰੀ ਉਹ ਕਾਲ ਸਾਥ ਦੇਣ ਦੇ ਜੇ ਉਹਨਾਂ ਦੇ ਵਿੱਤਾ ਬਣੀ ਨਹੀਂ ਤੇ ਤਾਂ ਪ੍ਰਧਾਨ ਮੰਤਰੀ ਆਏ ਉਹਨਾਂ ਨੇ ਕੋ ਦਾ ਡਿਸਟ੍ਰਿਕਟ ਦਾ ਦੌੜਾ ਕੀਤਾ ਉਹ 1600 ਕਰੋੜ ਰੁਪਏ ਦਾ ਪੈਦਲ ਵੀ ਦੇ ਕੇ ਗਏ ਆਪਣੇ ਕੀ ਗੱਲਾਂ ਚੋ ਜੁ ਮਜਾ ਹਾਂਜੀ ਦੇਖ ਤਾਂ ਗਏ ਆ ਲੇਕਿਨ ਨੁਕਸਾਨ ਲੋਕਾਂ ਦਾ ਬਹੁਤ ਜ਼ਿਆਦਾ ਹੋ ਗਿਆ ਵਾ ਉਹ ਸਾਬ ਨਹੀਂ ਆਉਂਦੇ ਕਿ ਥੋੜਾ ਹੀ ਗਾ ਵੇ ਹੋਰ ਚਾਹੀਦਾ ਹੀ ਥੋੜਾ ਬਣਾ ਦੇ ਕਿਉਂਕਿ ਲੋਕਾਂ ਦੇ ਕੋਠੇ ਢੱਠ ਗਏ ਆ ਦੰਗਰ ਮਾਰੇ ਗਏ ਆ ਕਾਫੀ ਨੁਕਸਾਨ ਹੋ ਗਿਆ ਫਸ ਦਾ ਨੁਕਸਾਨ ਕਾਫੀ ਹੋ ਗਿਆ ਵਾ ਪਰ ਬੀਗਪੀ ਦੇ ਤਨ ਜੁੰਗ ਦਾ ਬਿਆਨ ਆ ਕਿ ਇਹ ਫੋਰੀ ਰਾਸ ਦੀ 19 ਮਿੰਟ ਉਹ ਕਹਿੰਦੇ ਵੀ ਪ੍ਰਧਾਨ ਮੰਤਰੀ ਜੀ ਆਏ ਉਹਨੇ ਫੋਰੀ ਰਾਸ ਦਿੱਤੀ ਆ ਅਜੇ ਬਾਕੀ ਪ੍ਰਗਟ ਹੋਣਾ ਬਾਕੀ ਹਾਂਜੀ ਇਹ ਤਾਂ ਆ ਜੇਗਾ ਠੀਕ ਆ ਜੀ ਚਾਹੀਦਾ ਰਾਹਤ ਚਾਹੀਦੀ ਆ ਜਿੰਨੀ ਮਿਲ ਸਕੀ ਉਹਨੀ ਥੋੜੀ ਆ ਬਾਕੀ ਸਾਡੇ ਗਾਇਕਾਂ ਪੰਜਾਬ ਦੇ ਜਿਹੜੇ ਉਹਨਾਂ ਨੇ ਕਾਫੀ ਮਦਦ ਕੀਤੀ ਆ ਲੋਕਾਂ ਦੀ ਚਲੋ ਉਹਨਾਂ ਨੂੰ ਸਹਾਰਾ ਮਿਲਿਆ ਉਹਦੇ ਨਾਲ ਜੇ ਸਰਕਾਰ ਕਰਦੇ ਹੋ ਸਾ ਬਹੁਤ ਵਧੀਆ ਆਸ ਰੱਖਦੇ ਆ ਕਿ ਸਰਕਾਰ ਕਰੇਗੀ ਜੀ ਔਰ ਸਤਿਮਾਨ ਸਾਹਿਬ ਕਈ ਵਾਰੀ ਪਿੰਡਾਂ ਦੇ ਤਕੜੇ ਇੰਨੇ ਗਵਾਜ ਜਾਂਦੇ ਆ ਲੋਕਾਂ ਨੂੰ ਥਾਣੇ ਕਿਚਾਰੀਆਂ ਤੱਕੇ ਖਾਣੇ ਪੈਂਦਾ ਸਮਾਂ ਹੀ ਬਰਬਾਦ ਹੁੰਦਾ ਪੈਸਾ ਵੀ ਬਰਬਾਦ ਹੁੰਦਾ ਸੋ ਇੱਕ ਸਰਪੰਚ ਦੀ ਕੀ ਜੁੰਮਿਆਰੀ ਹੁੰਦੀ ਆ ਕੀ ਫਰਜ ਹੁੰਦਾ ਕਿਵੇਂ ਦੇ ਦੇ ਨਹੀਂ ਐਸੀ ਤੇ ਕਹਿੰਦੇ ਆ ਹੋ ਕੇ ਜੇ ਕੋਈ ਕੇ ਦੀ ਮਾੜੀ ਮੋਟੀ ਗੱਲ ਹੁੰਦੀ ਆ ਤਾਂ ਇਹ ਪਿੰਡ ਦੇ ਚੀਜ਼ ਉਹਦਾ ਫੈਸਲਾ ਕਰੀਏ ਥਾਣੇ ਕਿਚਾਰੀਆਂ ਤੱਕ ਨਾ ਜਾਇਆ ਜਾਏ ਲੋਕਾਂ ਦਾ ਖਰਚਾ ਨਾ ਕੀਤਾ ਜਾਏ ਬਾਕੀ ਸਾਡੇ ਅਜੇ ਤੱਕ ਬਾਬੇ ਦੀ ਕਿਰਪਾ ਵਾ ਕੇ ਕੋਈ ਐਸੀ ਕੋਈ ਗੱਲ ਬਾਤ ਨਹੀਂ ਹੋਈ ਜੜਾ ਵੀ ਕੋਈ ਵੀ ਥਾਣੇ ਕਿਚਾਰੀ ਕੋਈ ਕੇਸ ਵੀ ਆ ਹੋਏ ਸਾਡੇ ਪਿੰਡ ਦਾ ਬੋਈ ਜੇ ਕੋਈ ਮਾੜੀ-ਮੋਟੀ ਗੱਲ ਹੋਈ ਤੇ ਇੱਥੇ ਹੀ ਮੁਕਾਤੀ ਆ ਤੇ ਠੀਕ-ਠਾਕ ਚੱਲ ਰਿਹਾ ਜੀ ਸੋ ਉਹ ਵੀ ਜੀ ਕਿਹੜੇ ਤੁਸੀਂ ਹੁਣ ਪਹਿਲ ਦੇ ਅਧਾਰ ਤੇ ਪਿੰਡ ਵਿੱਚ ਲੋੜੀ ਦੇ ਕਿਹੜੇ ਕੰਮ ਕਰਾਉਣ ਜਾਂਦੇ ਹੋ ਜਿਹੜਾ ਪਿੰਡ ਨੂੰ ਸੁਖ-ਸੁਹਤਾ ਪ੍ਰਦਾਨ ਕਰੇ ਹਾਂਜੀ ਇਹੋ ਹੀ ਆ ਦੋ ਕੁ ਨਾਲੀਆਂ ਬੰਨਣ ਵਾਲੀਆਂ ਹੀ ਕੋ ਗਲੀਆਂ ਵਿੱਚ ਛੋਟੀਆਂ-ਛੋਟੀਆਂ ਬੰਨਣ ਵਾਲੀਆਂ ਤੇ ਖਾਸ ਮਸਲਾ ਸਾਡੀ ਜਿਸ ਸੰਸਾਨ ਘਾਟਦੀ ਆ ਜਿਹੜੀ ਅਸੀਂ ਪਿੰਨਾ ਆਖੜੇ ਸਾਡੀ ਹੋਏ ਕਿਉਂਕਿ ਸਾਡੇ ਪਿੰਡ ਤੋਂ ਲਗਭਗ 1.5 ਕਿਲੋਮੀਟਰ ਦੂਰ ਆ ਸੰਸਾਨ ਘਾਟ ਤੇ ਉੱਥੇ ਜਦੋਂ ਜਾਣਾ ਕੇ ਦਾ ਸਸਕਾਰ ਕੰਮ ਜਮੀਨ ਆ ਜਦ ਸੰਤੰਗੀ ਆ ਉਹਦੀ ਹਾਂਜੀ ਤੋਂ ਦਾ ਹੀ ਕੰਡ ਹੈ ਕਿ ਸਾਨੂੰ ਇਹਦੀ ਗ੍ਰਾਂਟ ਮਿਲੇ ਪਹਿਲਾਂ ਤਾਂ ਅਸੀਂ ਤਾਂ ਕੰਮ ਸ਼ੁਰੂ ਕਰਕੇ ਸੈੱਡ ਬਣਾ ਦਈਏ ਸਸਕਾਰ ਘਾਟ ਕੇ ਆਂਗੇ ਉਹ ਉਹ ਜਪਨ ਸਰ ਕਈ ਵਾਰੀ ਸੈਂਟਰ ਗੌਰਮਨ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਦੇ ਗਰੀਬ ਤਿਕਾਣ ਨਹੀਂ ਪੁੰਚਦੀਆਂ ਕਿਤਨੇ ਕਿਤੇ ਧੜੇ ਬੰਦੀ ਹੁੰਦੀਆਂ ਗਰੀਬ ਤਿਕਾਣ ਨਹੀਂ ਪੁੰਚਦਾ ਹੁੰਦੀਆਂ ਪਰ ਤੁਹਾਡੀ ਗਵਾਈ ਵਿੱਚ ਕਿਵੇਂ ਦੇਖਿਆ ਜਾਏਗਾ ਨਹੀਂ ਨਹੀਂ ਅਜੇ ਕੋਈ ਗੱਲ ਬਾਨ ਨਹੀਂ ਹੋਈ ਸਾਡੇ ਪਿੰਡ ਦੇ ਵਿੱਚ ਪਹਿਲਾਂ ਮੈਂ ਕੰਮ ਕੀਤੇ ਕੱਚੇ ਕੋਠਿਆਂ ਤੇ ਅਹੀਂ ਨਾ ਹੁੰਦਾ ਮੈਂ ਕੀਤੇ ਮਕਾਨ ਤੇ ਨਹੀਂ ਕੋਈ ਪਾਰਟੀ ਪਾਦੀਆਂ ਗਰੀਬ ਜਾਂ ਮਰੀਦ ਨਹੀਂ ਦੇਖਿਆ ਸਾਰਿਆਂ ਦੇ ਕੀਤਾ ਜਿਹੜੇ ਜਿਹੜੇ ਕਿ ਲੈ ਕੇ ਸੀਗੇ ਕਰਨ ਦੇ ਇਸ ਤਰ੍ਹਾਂ ਗਾਂਵਿਆਂ ਅਸੀਂ ਜਿਹੜਾ ਜਿਹੜੇ ਜਿਹਨੂੰ ਸਹੂਤ ਦੀ ਲੋੜ ਆ ਉਹਨੂੰ ਸਹੂਤ ਦਿੱਤੀ ਜਾਊ ਭਾਵੇਂ ਉਹ ਦੀ ਪਾਰਟੀ ਦਾ ਹੋਵੇ ਜਾਂ ਗਰੀਬ ਹੋਵੇ ਜਾਂ ਕੋਈ ਵੀ ਹੋਵੇ ਕੋਈ ਪਾਰਟੀ ਪਾਦੀ ਨਹੀਂ ਕੀਤੀ ਜਾਊਗੀ ਫਕਟੇ ਕੁਠੇ ਮਨਾ ਟਾਪ ਸੀਆ ਜਾਂ ਜੋ ਕਿੰਨੇ ਫਾਰਮ ਜਿਹੜੇ ਤੁਹਾਡੇ ਮਿੰਟ ਅਪਲਾਈ ਕੀਤੇ ਗਏ ਕਿੰਨੇ ਹਨ ਅਜੇ ਆਇਤ ਨਹੀਂ ਗਏ ਅਸੀਂ 31 ਮਾਰਚ ਤੱਕ ਕੀਤੇ ਹੀ ਲਗਭਗ 32 33 ਘਰ ਕੀਤੇ ਅਸੀਂ ਆਉਂਦੇ ਹਾਂ ਕੱਚੇ ਕੋਠਿਆਂ ਵਾਲੇ ਜਿਹਨਾਂ ਦੇ ਬਿਲਕੁਲ ਕੱਚੇ ਬਾਗਿਆਂ ਵਾਲੇ ਹੀ ਘਰ ਅਤੀਤ ਜਿਤੇ ਕਰੀਬ ਕੀਤੇ ਆ ਤੇ ਹਜੇ ਪਾਸ ਨਹੀਂ ਹੋਇਆ ਕੋਈ ਇਹਦੇ ਪੈਸਾ ਨਹੀਂ ਆਇਆ ਹੁੰਦਾ ਸਾਨੂੰ ਜੀ ਹਾਂਜੀ ਜਦੋਂ ਜਿਹੜਾ ਵੀ ਆਊਗਾ ਉਹਦਾ ਅਸੀਂ ਉਸ ਤੋਂ ਲੈ ਕੇ ਤੇ ਉਹਦਾ ਕੰਮ ਸ਼ੁਰੂ ਕਰਾ ਦੇਵਾਂਗੇ ਪਿੰਡ ਦੇ ਲੋਕਾਂ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਮਾਨ ਬੱਸਿਆ ਤੁਹਾਡੇ ਸਿੱਤੇ ਸਰਪੰਚਾ ਤਾਂ ਸਿੱਧਾ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਇਹਨਾਂ ਨੇ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ ਵਾ ਦੇਖੋ ਜੀ ਮੈਂ ਸਰਪੰਚ ਪਿੰਡ ਦਾ ਇਕੱਲਾ ਨਹੀਂ ਹਾਂ ਸਾਰੇ ਪਿੰਡ ਦੇ ਸਰਪੰਚਾ ਜਿਨ੍ਹਾਂ ਮੈਨੂੰ ਵੋਟਾਂ ਪਾ ਕੇ ਬਣਾਇਆ ਵਾ ਜੋ ਵੀ ਸਰਕਾਰਾਂ ਤੋਂ ਸਹੂਲਤਾਂ ਮਿਲ ਗਈਆਂ ਮੈਂ ਤਕਰੀਬਨ ਲੜੀਵਾਰ ਸਾਰੇ ਪਿੰਡ ਦੇ ਕੰਮ ਕਰਾਂਗਾ ਜਿੱਦਾਂ ਜਿੱਦਾਂ ਪੈਸੇ ਆਉਣਗੇ ਉਦੋਂ ਤਾਂ ਇਹ ਕੰਮ ਕਰੀ ਜਾਵਾਂਗੇ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਂਗੇ ਜਿੱਦਾਂ ਪਿੰਡ ਦੇ ਕਹੇ ਨੇ ਜਦੋਂ ਮੈਂ ਸਲਾਹ ਨਾ ਕਰਾਂਗੇ ਜੀ ਸੋ ਇਹ ਹਨ ਸਾਡੇ ਨਾ ਸਰਪੰਚ ਰਜਿੰਦਰ ਸਿੰਘ ਜੀ ਪਿੰਡ ਮੱਲੀਆਂ ਤੋਂ ਇਹਨਾਂ ਦਾ ਕਹਿਣਾ ਕਿ ਪਿੰਡ ਦੇ ਵਿੱਚ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਸਹੂਲਤਾਂ ਆਵੇਗੀ ਉਸ ਤਰੀਕੇ ਨਾਲ ਇਹ ਲੜੀਵਾਰ ਪਿੰਡ ਦੇ ਕੰਮ ਕਰਾਉਂਦੀ ਕੋਸ਼ਿਸ਼ ਕਰਨਗੇ ਸੋ ਕੈਮਰਾ